ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ ਚਾਰ ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਹੈ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ। ਇੱਕ ਜ਼ੈਨ ਵਹੀਕਲ ਦੀ ਰਿਕਵਰੀ ਹੋਈ ਹੈ, ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ। ਘਰਿੰਡੇ ਥਾਣੇ ਦੇ ਵਿੱਚ ਦੋ FIR ਦਰਜ ਹੋਈਆਂ ਨੇ। ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ, ਜੋ ਕਿ ਦਾਊਕੇ ਦਾ ਨਿਵਾਸੀ ਹੈ, ਗੁਰਪ੍ਰੀਤ ਸਿੰਘ ਉਰਫ ਕਾਲੀ, ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ, ਇਹਨਾਂ ਕੋਲੋਂ 890 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ। ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਹੋਂਡਾ ਜਿਹੜਾ ਸਪਲੈਂਡਰ ਹੈ, ਉਹਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਘਰਿੰਡੇ ਥਾਣੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ, ਜਿਹਨੂੰ ਇਹ ਡਾਕਟਰ ਦੇ ਨਾਂ ਨਾਲ ਜਾਣਦੇ ਆ, ਇਸ ਦੇ ਕੋਲੋਂ 510 ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ। ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪ ਆ ਉਹ ਬਰਾਮਦ ਹੋਈਆਂ ਨੇ। ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਐਸੋਸੀਏਟਸ ਤੇ ਰਿਕਵਰੀ ਜਿਹੜੀ ਆ ਉਹ ਹੋ ਸਕਦੀ ਹੈ। ਇਸ ਤੋਂ ਇਲਾਵਾ ਇੱਕ ਜਿਹੜਾ ਹੈ ਰਾਜਾ ਸਾਂਸੀ ਜਿਹੜਾ ਥਾਣਾ ਹੈ, ਉਹਦੇ ਵਿੱਚ ਰਿਕਵਰੀ ਹੋਈ ਹੈ, 1 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਮਾਈਕਲ ਪੁੱਤਰ ਅਜੈਬ ਸਿੰਘ, ਜੋ ਕਿ ਸੰਗਤੂਵਾਲਾ, ਜ਼ਿਲ੍ਹਾ ਗੁਰਦਾਸਪੁਰ, ਉੱਥੇ ਦਾ ਰਿਹਾਇਸ਼ੀ ਹੈ। ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ, ਜੋ ਕਿ ਧਿਆਨਪੁਰਾ, ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ, ਇਹਨਾਂ ਕੋਲੋਂ 1 ਕਿਲੋ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਹਨਾਂ ਵੱਖੋ ਵੱਖਰੇ ਜਿਹੜੇ ਮਾਮਲਿਆਂ ਦੇ ਵਿੱਚ FIRs registered ਨੇ ਤੇ ਜਿਹੜੀ ਹੈ ਅੱਗੇ ਫਰਦਰ ਜਿਹੜੀ ਹੈ ਕਾਰਵਾਈ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣਾ ਕੰਬੋਹ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਕੋਲੋਂ 940 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ 3 ਕਿਲੋ 340 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇੱਕ ਜ਼ੈਨ ਵਹੀਕਲ ਜਿਹੜਾ ਹੈ, ਜਿਹੜੀ ਫੋਰ ਵੀਲਰ ਹੈ, ਉਹਦੀ ਰਿਕਵਰੀ ਹੋਈ ਹੈ। ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ। ਸੋ ਟੋਟਲ ਜਿਹੜੇ 6 ਦੋਸ਼ੀ ਨੇ, ਇਹਨਾਂ ਨੂੰ ਜਿਹੜਾ ਹੈ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਰਿਮਾਂਡ ਲਿਆ ਗਿਆ ਹੈ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ, ਉਹ ਚੰਗੀ ਤਰ੍ਹਾਂ ਜਿਹੜੇ ਹੈ ਖੰਗਾਲੇ ਜਾ ਰਹੇ ਨੇ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ, ਸਾਡੀ ਵਾਰ ਅਗੇਂਸਟ ਜਿਹੜੀ ਡਰੱਗਸ ਹੈ ਉਹ ਕੰਟੀਨਿਊ ਹੈ। ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੀਆਂ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀਜ਼ ਜਿਹੜੀ ਆ ਉਹ ਕਰਾਂਗੇ।
ਸਰ, ਇਹ ਤੇ ਡਾਕਟਰ ਜਿਹੜਾ ਹੈ, ਡਾਕਟਰ ਵਾਕਈ ਡਾਕਟਰ ਸੀ ਕਿ ਉਹਦਾ ਨਿਕਨੇਮ ਡਾਕਟਰ ਤੋਂ ਚੱਲਦਾ ਸੀਗਾ?
ਦੇਖੋ ਜੀ, ਬੇਸਿਕਲੀ ਜਿਵੇਂ ਆਰਐਮਪੀ ਟਾਈਪ ਜਿਹੜੇ ਡਾਕਟਰ ਹੁੰਦੇ ਆ, ਜਿਨ੍ਹਾਂ ਨੂੰ ਨੀਮ ਹਕੀਮ ਡਾਕਟਰ ਕਹਿੰਦੇ ਆ, ਉੱਦਾਂ ਦਾ ਇਹ ਡਾਕਟਰ ਹੈ ਤੇ ਪਿੰਡ ਦੇ ਵਿੱਚ ਇਹ ਇਸ ਤਰੀਕੇ ਦਾ ਕੋਈ ਕੰਮ ਜਿਹੜਾ ਹੈ ਕਰਦਾ ਸੀਗਾ।
ਤੇ ਡਾਕਟਰੀ ਦੀ ਆੜ ਤੇ ਵੇਚਦਾ ਸੀ ਸਮਾਨ?
ਕਈ ਚੀਜ਼ਾਂ ਜਿਹੜੀਆਂ ਉਹ ਸਾਡੇ ਸਾਹਮਣੇ ਆਈਆਂ ਨੇ। ਪਹਿਲਾਂ ਵੀ ਇਸ ਤਰੀਕੇ ਦੀ ਇਹਨਾਂ ਖੇਪਾਂ ਜਿਹੜੀਆਂ ਹੈ ਉਹ ਜਿਹੜੀਆਂ ਹੈ ਅੱਗੇ ਲੈ ਕੇ ਗਿਆ, ਵੇਚੀਆਂ ਨੇ। ਬੇਸਿਕਲੀ ਕਿਉਂਕਿ ਇਹ ਡਾਕਟਰੀ ਲਾਈਨ ਦੇ ਵਿੱਚ ਹੈ, ਕੈਮੀਕਲ ਕੰਪਾਊਂਡਸ ਹੋਰ ਇਹਨਾਂ ਦੀ ਇਹ ਜਾਣਕਾਰੀ ਰੱਖਦਾ ਹੈ। ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿਸ ਤਰੀਕੇ ਨਾਲ ਇਹਨੇ ਆਪਣਾ ਨੈਟਵਰਕ ਬਣਾਇਆ ਹੋਇਆ ਸੀ, ਕਿਹੜੀ ਕਿਹੜੀ ਥਾਵਾਂ ਤੋਂ ਇਹਨੇ ਜਿਹੜੀ ਹੈ ਕਨਸਾਈਨਮੈਂਟਸ ਨੇ ਜਿਹੜੀਆਂ ਰਿਟਰੀਵ ਕੀਤੀਆਂ ਨੇ, ਅੱਗੇ ਫਰਦਰ ਕਿੱਥੇ ਡਿਲੀਵਰ ਕੀਤੀਆਂ ਨੇ, ਇਹ ਛੋਟੇ ਲੈਵਲ ਤੇ ਜਿਹੜਾ ਸਟਰੀਟ ਲੈਵਲ ਦੀ ਪੈਡਲਿੰਗ ਹੈਗੀ ਹੈ ਉਹਦੇ 'ਚ ਇਹ ਕਿਵੇਂ ਇਨਵੋਲਵ ਸੀ, ਉਹ ਸਾਰੇ ਐਂਗਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਆ।
ਕਿੰਨਾ ਖਤਰਨਾਕ ਹੈ ਕਿ ਇੱਕ ਡਾਕਟਰ ਨਾਮ ਦਾ ਚਲੋ ਇੱਕ ਬੰਦਾ ਹੈਲਪ ਲੈਣ ਵਾਸਤੇ ਉਹਨਾਂ ਕੋਲ ਜਾਂਦਾ ਤੇ ਉਹ ਇਸ ਧੰਦੇ 'ਚ।
ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੰਜਾਬ ਪੁਲਿਸ ਵੱਲੋਂ ਅੱਗੇ ਵੀ ਜਿੰਨੇ ਵੀ ਇਹ ਤੁਸੀਂ ਦੇਖੋਗੇ ਸੋ ਕਾਲਡ ਜਿਹੜੇ ਅਨਲਾਇਸੈਂਸਡ ਜਾਂ ਇਸ ਤਰੀਕੇ ਦੇ ਕੋਈ ਪ੍ਰੈਕਟੀਸ਼ਨਰ ਜੇ ਮੈਡੀਕਲ ਪ੍ਰੈਕਟਿਸ ਕਰਦੇ ਨੇ ਉਹ, ਜਾਂ ਕੋਈ ਕੈਮਿਸਟ ਦੀਆਂ ਸ਼ਾਪਸ ਨੇ ਜਿਹੜੀਆਂ ਸੋ ਕਾਲਡ ਬਦਨਾਮ ਨੇ, ਉਹਨਾਂ ਖਿਲਾਫ ਸਖਤ ਐਕਸ਼ਨ ਲਏ ਗਏ ਨੇ। ਕਿਉਂਕਿ ਬਾਰਡਰ ਰੇਂਜ ਦੇ ਵਿੱਚ ਜਿਹੜੇ ਹੈ ਇਹ ਇੱਕ ਇਸ ਤਰੀਕੇ ਦੇ ਜਿਹੜੇ ਇੰਸਟੈਂਸਸ ਹੈ ਥੋੜ੍ਹੇ ਘੱਟ ਹੈ, ਪਰ ਫਿਰ ਵੀ ਜਿਹੜਾ ਹੈ ਇਸ ਤਰੀਕੇ ਦੇ ਕੋਈ ਵੀ ਜਿਹੜੇ ਸਾਡੇ ਕੋਲ ਸਾਹਮਣੇ ਆਉਂਦੀ ਹੈ, ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਂਦੇ ਆ। ਪਿੱਛੇ ਜਿਹੇ ਅਸੀਂ ਇੱਕ ਜਿਹੜਾ ਹੈ ਕੈਮਿਸਟ
ਮਰਡਰ ਕੇਸ ਹੈ ਜੀ, ਕਾਫੀ ਹਾਈਲਾਈਟ ਹੋਇਆ ਸੀ, ਇਹਦੇ 'ਚ ਕੀ ਅਪਡੇਟ ਹੈ?
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਕਿ 31 ਜਨਵਰੀ ਨੂੰ ਇੱਕ ਮਹਿਤਾ ਥਾਣੇ ਦੇ ਅੰਡਰ ਜਿਹੜਾ ਗੱਦਰ ਸ਼ਹਿਜ਼ਾਦਾ ਪਿੰਡ ਹੈ, ਥਾਣੇ ਮੱਤੇਵਾਲ 'ਚ ਪੈਂਦਾ ਹੈ, ਉਹਦੇ ਵਿੱਚ ਜੋ ਕਤਲ ਹੋਇਆ ਸੀ ਉਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਜਿਹੜੀ ਘਟਨਾ ਹੈ 31 ਜਨਵਰੀ ਦੀ ਹੈ, ਜਿਹਦੇ ਵਿੱਚ ਇੱਕ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਬਲਜਿੰਦਰ ਸਿੰਘ, ਜੋ ਕਿ ਵਾਟਰ ਸਪਲਾਈ ਟੈਂਕੀ ਪਿੰਡ ਘਨਸ਼ਾਮਪੁਰਾ ਵਿਖੇ ਡਿਊਟੀ ਕਰਦਾ ਸੀ, ਇਹਦਾ ਮਰਡਰ ਹੋਇਆ ਸੀ। ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹਨੂੰ ਉੱਥੇ ਪਹਿਲਾਂ ਇਹਦੇ ਦਾਤਰ ਮਾਰਿਆ ਗਿਆ, ਉਸ ਤੋਂ ਬਾਅਦ ਦਾਤਰ ਮਾਰਨ ਤੋਂ ਬਾਅਦ ਗੋਲੀ ਚਲਾ ਕੇ ਜੋ ਹੈ ਇਹਦਾ ਕਤਲ ਕਰ ਦਿੱਤਾ ਗਿਆ ਸੀ। ਇਸ ਦੇ ਵਿੱਚ ਮਹਿਤਾ ਪੁਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸੀਆਈਏ ਅੰਮ੍ਰਿਤਸਰ ਦਿਹਾਤੀ ਵੱਲੋਂ ਜੁਆਇੰਟਲੀ ਜੋ ਆਪਰੇਸ਼ਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦੋਸ਼ੀਆਂ ਨੂੰ ਜਿਹੜਾ ਉਹਨਾਂ ਨੂੰ ਟਰੇਸ ਕੀਤਾ ਹੈ। ਟਰੇਸ ਕਰਨ ਤੋਂ ਬਾਅਦ ਚਾਰ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ, ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ, ਕਰਨ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਕਪੂਰਥਲੇ ਦਾ ਵਾਸੀ ਹੈ, ਚੀਮਾ ਬਾਠ, ਹਾਲ ਵਾਸੀ ਚੀਮਾ ਬਾਠ, ਥਾਣਾ ਬਿਆਸ ਦਾ ਵਾਸੀ ਹੈ, ਜਸਪ੍ਰੀਤ ਸਿੰਘ ਉਰਫ ਲੱਲਾ ਤੇ ਚੌਥਾ ਜਿਹੜਾ ਰਾਜਾ ਉਰਫ ਕੱਤੂ ਹੈ, ਇਹਨਾਂ ਦੀ ਜਿਹੜੀ ਹੈ ਨੋਮੀਨੇਸ਼ਨ ਹੋਈ ਸੀ। ਸੋ ਸੀਸੀਟੀਵੀ ਫੁਟੇਜ ਪ੍ਰਾਪਤ ਹੋਏ ਸਨ, ਉਹਨਾਂ ਨੂੰ ਫੋਲੋ ਕੀਤਾ ਗਿਆ, ਇਹ ਟ੍ਰੇਲ ਨੂੰ ਫੋਲੋ ਕੀਤਾ ਗਿਆ, ਹਿਊਮਨ ਇੰਟੈਲੀਜੈਂਸ ਦਾ ਜਿਹੜਾ ਹੈ ਪੂਰਾ ਜਿਹੜਾ ਅਸੀਂ ਹੈਲਪ ਲਈ ਹੈ। ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ, ਇਹ ਚਾਰ ਦੋਸ਼ੀਆਂ ਨੇ ਇਹ ਮਿਲ ਕੇ ਜਿਹੜਾ ਹੈ ਸ਼ਮਸ਼ੇਰ ਸਿੰਘ ਏਲੀਆ ਸ਼ੇਰਾ ਜਿਹੜਾ ਹੈ ਉਹਦਾ ਕਤਲ ਕੀਤਾ ਸੀ। ਇਹਨਾਂ ਵਿੱਚੋਂ ਦੋ ਜਿਹੜੇ ਵਿਅਕਤੀ ਨੇ, ਜਸਪ੍ਰੀਤ ਸਿੰਘ ਉਰਫ ਲੱਲਾ ਤੇ ਕਰਨ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਹਾਲ ਵਾਸੀ ਥਾਣਾ ਬਿਆਸ ਚੀਮਾ ਬਾਠ ਦਾ ਰਿਹਾਇਸ਼ੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਜੋ ਦੋ ਦੋਸ਼ੀ ਨੇ ਉਹ ਭਗੌੜੇ ਨੇ, ਜਲਦੀ ਸਾਡੀ ਟੀਮਾਂ ਉਹਨਾਂ ਨੂੰ ਕਾਬੂ ਕਰ ਲੈਣਗੀਆਂ। ਵਜ੍ਹਾ ਕਤਲ ਜਿਹੜੀ ਹੈ ਉਹ ਇਹ ਸਾਹਮਣੇ ਆਈ ਹੈ ਕਿ ਸ਼ਮਸ਼ੇਰ ਸਿੰਘ ਜਿਹੜਾ ਹੈ ਉਹ ਹਰਪ੍ਰੀਤ ਸਿੰਘ ਦੀ ਜੋ ਨਾਲ ਕੋਈ ਇਹਨਾਂ ਦੇ ਲੜਕੀ ਸੀ, ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਦੱਸਿਆ ਜਾਂਦਾ ਤੇ ਹਰਪ੍ਰੀਤ ਸਿੰਘ ਵੱਲੋਂ ਉਹਨੂੰ ਪਹਿਲਾਂ ਵਾਰਨ ਕੀਤਾ ਗਿਆ ਸੀ, ਪਰ ਕਿਉਂਕਿ ਉਹ ਗੱਲਬਾਤ ਕਰਨ ਤੋਂ ਨਹੀਂ ਹਟਿਆ ਤਾਂ ਉਹਨੂੰ ਜਿਹੜਾ ਹੈ ਮਾਰਨ ਦੀ ਧਮਕੀ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਜਿਹੜਾ ਹੈ ਹਰਪ੍ਰੀਤ ਸਿੰਘ ਨੇ ਜਸਪ੍ਰੀਤ ਸਿੰਘ ਲੱਲਾ, ਕਰਨ ਅਤੇ ਜਿਹੜਾ ਤੁਹਾਡਾ ਜਸਪ੍ਰੀਤ ਹੈ, ਕਰਨ ਹੈ ਤੇ ਨਾਲ ਹੀ ਜਿਹੜਾ ਚੌਥਾ ਵਿਅਕਤੀ ਹੈ ਰਾਜਾ, ਇਹਨਾਂ ਦੀ ਮਦਦ ਦੇ ਨਾਲ ਜਿਹੜਾ ਹੈ ਉਸ 'ਤੇ ਹਮਲਾ ਕਰਕੇ ਪਹਿਲਾਂ ਦਾਤਰਾਂ ਦੇ ਵਾਰ ਨਾਲ ਉਹਨੂੰ ਜ਼ਖਮੀ ਕੀਤਾ ਗਿਆ, ਫਿਰ ਫਾਇਰ ਕੀਤਾ ਗਿਆ ਤੇ ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ।
ਕੁੜੀ ਕੌਣ ਸੀ, ਮਤਲਬ ਕੁੜੀ?
ਉਹ ਸਾਰੀ ਤਫਤੀਸ਼ ਚੱਲ ਰਹੀ ਹੈ, ਸਾਰਾ ਕੁਝ ਹੈ। ਤੇ ਇਹ ਜਿਹੜੀ ਵਜ੍ਹਾ ਰੰਜਿਸ਼ ਹੈ, ਕਿਉਂਕਿ ਕੁੜੀ ਨੂੰ ਬਾਰ-ਬਾਰ ਤੰਗ ਕਰਨ ਦਾ ਜਿਹੜਾ ਮਾਮਲਾ ਜਿਹੜਾ ਉਹਨੇ ਉਸਦੇ ਬਾਅਦ ਜਿਹੜਾ ਹੈ ਇਹ ਐਕਸ਼ਨ ਲਿਆ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜੇ ਦੋ ਦੋਸ਼ੀ ਰਹਿੰਦੇ ਆ ਉਹਨਾਂ ਦੀ ਵੀ ਜਲਦ ਗ੍ਰਿਫਤਾਰੀ ਕਰ ਲਈ ਜਾਏਗੀ।
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ ਜੀ, ਉਹ ਰਿਕਵਰ ਹੋ ਗਿਆ?
ਉਹ ਹਰਪ੍ਰੀਤ ਦਾ ਹੈ, ਕਿਉਂਕਿ ਹਰਪ੍ਰੀਤ ਅਜੇ ਭਗੌੜਾ ਹੈ, ਉਹ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਵੈਪਨ ਆਫ ਕ੍ਰਾਈਮ ਜਿਹੜਾ ਉਹ ਵੀ ਕਾਬੂ ਕਰ ਲਿਆ ਜਾਏਗਾ।
ਸਰ, ਪਿੰਡ ਦੀ ਕੁੜੀ ਸੀ ਕਿ ਬਾਹਰ ਦੀ ਕੁੜੀ?
ਇਹ ਜਿਹੜਾ ਹੈਗਾ ਇਹ ਕਰ ਰਹੇ ਸੀ।
ਤੇ ਲੜਕੀ ਦਾ ਰਿਲੇਸ਼ਨ ਦਾ ਹੀ ਮੇਨ ਮਾਮਲਾ?
ਜੀ।
ਤੇ ਰਿਲੇਸ਼ਨ ਸੀ ਜਾਂ ਨਹੀਂ ਸੀ ਕਿ ਤੰਗ ਕਰਦਾ ਸੀ ਦੋ?
ਦੇਖੋ ਜੀ, ਗੱਲ ਇਹ ਤੰਗ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਮੇਬੀ ਉਹ ਰਿਲੇਸ਼ਨ 'ਚ ਹੋਣ ਜਾਂ ਨਾ ਹੋਣ, ਉਹ ਅਜੇ ਸਾਰੀ ਤਫਤੀਸ਼ ਚੱਲ ਰਹੀ। ਦੇਖੋ ਜੀ, US ਡਿਪੋਰਟੀਜ਼ ਦੀ ਜਿਹੜਾ ਫਸਟ ਬੈਚ ਉੱਥੋਂ ਆਇਆ ਹੈ, ਉਹਦੇ ਵਿੱਚ ਕਰੀਬਨ 30 ਦੇ ਆਸ-ਪਾਸ ਜਿਹੜੇ ਹੈਗੇ ਆ ਉਹ ਪੰਜਾਬ ਦੇ ਡਿਪੋਰਟੀ ਸੀਗੇ, ਜਿਨ੍ਹਾਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਉਹ ਅੰਮ੍ਰਿਤਸਰ ਰੂਰਲ ਦੇ ਫਿਗਰ ਹੋਏ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਦਲੇਰ ਸਿੰਘ ਨਾਮ ਦੇ ਵਿਅਕਤੀ ਵੱਲੋਂ ਜਿਹੜਾ ਹੈ ਆਪਣੀ ਸ਼ਿਕਾਇਤ ਜਿਹੜੀ ਹੈ ਪੁਲਿਸ ਕੋਲ ਦਰਜ ਕਰਾਈ ਗਈ। ਦਲੇਰ ਸਿੰਘ ਪੁੱਤਰ ਗੁਰਮੇਜ ਸਿੰਘ, ਜੋ ਕਿ ਸਲੇਮਪੁਰਾ ਥਾਣਾ ਰਾਜਾ ਸਾਂਸੀ ਦਾ ਰਿਹਾਇਸ਼ੀ ਹੈ। ਉਹਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸਤਨਾਮ ਸਿੰਘ ਜਿਹੜਾ ਟਰੈਵਲ ਏਜੰਟ, ਜਿਹਨੇ ਉਹਨੂੰ ਬਾਹਰ ਭੇਜਿਆ ਹੈ, ਉਸਨੇ ਉਸ ਨੂੰ US ਭੇਜਣ ਲਈ ਘੱਟੋ ਘੱਟ ਉਹਦੇ ਕੋਲੋਂ 60 ਲੱਖ ਰੁਪਈਆ ਲਿਆ ਸੀ, ਅਲੱਗ-ਅਲੱਗ ਤਰੀਕਿਆਂ ਰਾਹੀਂ, ਅਲੱਗ-ਅਲੱਗ ਥਾਵਾਂ ਤੇ। ਉਸ 60 ਲੱਖ ਦੇ ਇਵਜ਼ ਦੇ ਵਿੱਚ ਉਹਨੂੰ US ਜਿਹੜਾ ਹੈ ਉਹਨੂੰ ਲੀਗਲੀ ਭੇਜਣ ਦਾ ਉਹਨੇ ਵਾਅਦਾ ਕੀਤਾ ਸੀ। ਪਰ ਕਿਉਂਕਿ ਉਹਦੇ ਨਾਲ ਠੱਗੀ ਹੋਈ ਹੈ, ਪਹਿਲਾਂ ਉਹਨੂੰ ਨਾਈਜੀਰੀਆ ਭੇਜਿਆ ਗਿਆ, ਉਸ ਤੋਂ ਬਾਅਦ ਜਦੋਂ ਉਹਨੇ ਵਿਰੋਧ ਕੀਤਾ ਤਾਂ ਉਹਨੂੰ ਵਾਪਸ ਬੁਲਾ ਕੇ ਉਸ ਤੋਂ ਹੋਰ ਪੈਸੇ ਲੈ ਕੇ ਬਾਈ ਡਿਫਰੈਂਟ ਰੂਟਸ ਜਿਹੜਾ ਹੈ, ਪਹਿਲਾਂ ਬ੍ਰਾਜ਼ੀਲ, ਫਿਰ ਮੈਕਸੀਕੋ, then ਉਹਨੂੰ ਇਲੀਗਲੀ ਜਿਹੜਾ ਹੈ US ਦੀ ਜਿਹੜੀ ਹੈ ਬਾਰਡਰ ਪਾਰ ਕਰਵਾਇਆ ਗਿਆ। ਸੋ ਇਸ ਤਰੀਕੇ ਦੇ ਨਾਲ ਉਹਨੇ ਆਪਣੀ ਦਰਖਾਸਤ ਦੇ ਵਿੱਚ ਇਹ ਸਾਰਾ ਕੁਝ ਦੱਸਿਆ ਹੈ। ਉਹ ਦਰਖਾਸਤ ਲੈ ਕੇ ਪੁਲਿਸ ਨੇ ਉਸਦੇ ਜਿਹੜਾ ਟਰੈਵਲ ਏਜੰਟ ਹੈ ਸਤਨਾਮ ਸਿੰਘ, ਉਹਦੇ ਅਗੇਂਸਟ ਜਿਹੜਾ ਕਾਰਵਾਈ ਕੀਤੀ ਹੈ। FIR ਦਰਜ ਹੋ ਚੁੱਕੀ ਹੈ। 318(4 BNS ਤੇ ਪੰਜਾਬ ਟਰੈਵਲਸ ਰੈਗੂਲੇਸ਼ਨ ਐਕਟ ਜਿਹੜਾ ਹੈ, ਉਹਦੇ ਅਧੀਨ ਜਿਹੜੀ ਹੈ ਹੈਗੇ ਧਾਰਾਵਾਂ ਪਰਚਾ ਦਰਜ ਕੀਤਾ ਗਿਆ ਹੈ। ਇਸ ਵਿਅਕਤੀ ਦਾ ਜਿਹੜਾ ਦਫ਼ਤਰ ਹੈ ਉੱਥੇ ਅਪਰੋਚ ਕੀਤੀ ਗਈ, ਕਿਉਂਕਿ ਇਹ ਉਸੇ ਟਾਈਮ ਜਿਹੜਾ ਆਪਣਾ ਫੋਨ ਬੰਦ ਕਰਕੇ ਭੱਜ ਚੁੱਕਾ ਸੀ। ਇਸ ਦਾ ਆਫਿਸ ਜਿਹੜਾ ਉਹ ਸੀਲ ਕੀਤਾ ਗਿਆ। ਸਾਡੀਆਂ ਟੀਮਸ ਜਿਹੜੀਆਂ ਹੈ ਜਲਦੀ ਇਹਨੂੰ ਫੜ ਲੈਣਗੀਆਂ। ਤੇ ਇਸ ਤੋਂ ਇਲਾਵਾ ਵੀ ਅਜੇ ਜਿਹੜਾ ਦੇਖੋ ਤੁਸੀਂ ਇਹ ਕਿਉਂਕਿ ਇਹ ਕੱਲ੍ਹ US deportee ਦਾ ਇੱਕ ਸਪੈਸੀਫਿਕ ਕੇਸ ਜਿਹੜਾ ਹੈ ਸਾਡੇ ਸਾਹਮਣੇ ਆਇਆ ਹੈ। ਉਸ ਤੋਂ ਇਲਾਵਾ ਪਿਛਲੇ 6 ਮਹੀਨੇ 'ਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਕ੍ਰੈਕਡਾਊਨ ਇੱਕ ਤਰੀਕੇ ਨਾਲ ਇਹਨਾਂ ਦੇ ਅਗੇਂਸਟ ਸ਼ੁਰੂ ਕੀਤੀ ਗਈ ਹੈ। ਇਲੀਗਲ ਜਿਹੜੇ ਇਹ ਏਜੰਟਸ ਨੇ ਜਿਹੜੇ ਭੇਜਦੇ ਨੇ ਬਾਹਰ, ਠੱਗੀ ਕਰਕੇ ਆਪਣੇ ਯੂਥ ਨੂੰ ਜਿਹੜਾ ਉਹ ਕਰਦੇ ਨੇ, ਕਰੀਬਨ 30 ਕੇਸ ਜਿਹੜੇ ਹੈਗੇ ਆ ਪਿਛਲੇ 6 ਮਹੀਨੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹ ਰਜਿਸਟਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਵੱਖੋ ਵੱਖਰੇ ਟਰੈਵਲ ਏਜੰਟਸ ਹੈ, ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋਈਆਂ ਨੇ ਤੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਦੇ ਅਗੇਂਸਟ ਉਹਨਾਂ ਦਾ ਐਕਸ਼ਨ ਲਿਆ ਵੀ ਗਿਆ ਹੈ।
ਹੁਣ ਥੱਲੇ ਹੋਰ ਕੀ ਸਰ ਨੈਕਸਟ ਪਾਲਿਸੀ? ਕਿਉਂਕਿ ਹੁਣ ਮਾਮਲਾ ਕਾਫੀ ਪੱਕਿਆ, ਹੋਰ ਵੀ 487 ਦੇ ਲੋਕ ਆ ਰਹੇ ਨੇ, ਉਸ ਅੰਮ੍ਰਿਤਸਰ ਦੇ ਵੀ ਹੋਣਗੇ।
ਦੇਖੋ ਜੀ, ਜਿਨ੍ਹਾਂ ਕੇਸਿਸ ਦੇ ਵਿੱਚ ਇਲੀਗਲੀ ਬੰਦਿਆਂ ਨੂੰ ਭੇਜਿਆ ਗਿਆ ਹੈ, ਉਹਨਾਂ ਦੇ ਨਾਲ ਠੱਗੀ ਹੋਈ ਹੈ, ਜੇ ਉਹ ਪਰਸਨ ਸਾਡੇ ਕੋਲ ਆਉਂਦੇ ਨੇ, ਪੁਲਿਸ ਕੋਲ ਸ਼ਿਕਾਇਤ ਦਰਜ ਕਰਾਉਂਦੇ ਆ, ਅਸੀਂ ਬਣਦੀ ਲੀਗਲ ਕਾਰਵਾਈ ਕਰਾਂਗੇ।
ਐਸੇ ਸਰ, ਤੁਸੀਂ ਪਰਚੇ ਕਾਫੀ ਦਰਜ ਕੀਤੇ। ਇਸ ਤੋਂ ਪਹਿਲਾਂ ਕਾਰਵਾਈ ਜਿਹੜੇ ਕਬੂਤਰਬਾਜੀ ਦਾ ਕੇਸ ਕਰਦੇ ਤੁਹਾਡੇ ਕੋਲ, ਇਹਨਾਂ ਦੀਆਂ ਕੰਪਲੇਂਟਸ ਆਈਆਂ ਨੇ ਇਹਨਾਂ ਦੇ ਨਾਲ?
ਜੀ ਬਿਲਕੁਲ ਜੀ, 30 ਕੇਸ ਜਿਹੜੇ ਹੈ ਹੁਣ ਤੱਕ 6 ਮਹੀਨੇ ਦੇ ਵਿੱਚ ਦਰਜ ਕੀਤੇ ਗਏ ਨੇ। ਵੱਖੋ ਵੱਖਰੇ ਕੇਸਾਂ ਦੇ ਵਿੱਚ ਗ੍ਰਿਫਤਾਰੀਆਂ ਵੀ ਹੋਈਆਂ।
ਸਰ, ਪਿੰਡਾਂ 'ਚ ਜਿਹੜੀ ਦੁਕਾਨਾਂ ਖੁੱਲ੍ਹੀਆਂ ਉਹਨਾਂ ਦੀ ਹੁਣ ਚੈਕਿੰਗ ਕੀਤੀ ਜਾਏਗੀ ਸਰ?
ਅਸੀਂ ਵੱਡੇ ਪੱਧਰ ਤੇ ਇਸ ਕੰਮ ਦੇ ਜਿਹੜਾ ਹੈ ਇਲੀਗਲ ਜਿਹੜਾ ਇਹ ਕੰਮ ਚੱਲ ਰਿਹਾ, ਇਹਦੇ ਪਿੱਛੇ ਪਹਿਲਾਂ ਵੀ ਪਏ ਹੋਏ ਆ। ਅਸੀਂ ਕਾਫੀ ਕ੍ਰੈਕਡਾਊਨ ਕੀਤੀ ਹੈ। ਈਵਨ ਪੰਜਾਬ ਪੁਲਿਸ ਵੱਲੋਂ ਪੂਰੀ ਸਟੇਟ ਲੈਵਲ ਤੇ ਜਿਹੜਾ ਹੈ ਇਸ ਤਰੀਕੇ ਦੀ ਜਿਹੜੀ ਐਕਟੀਵਿਟੀ ਉਹ ਕੀਤੀ ਗਈ ਹੈ।
ਕੱਲ੍ਹ DGP ਸਾਹਿਬ ਨੇ ਵੀ ਕਿਹਾ ਕਿ ਇਹਨੂੰ ਸਖਤੀ ਨਾਲ ਨਿਪਟਿਆ ਜਾਏਗਾ।
ਜੀ ਬਿਲਕੁਲ ਜੀ, ਮਾਨਯੋਗ DGP ਸਾਹਿਬ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਸਿੱਟ ਵੀ ਜਿਹੜੀ ਹੈ ਉਹ ਬਣਾਈ ਗਈ ਹੈ, ਜੋ ਇਸ ਪੂਰੇ ਮਾਮਲੇ ਦੇ ਜਿੰਨੇ ਵੀ ਕੇਸਿਸ ਸਾਹਮਣੇ ਆਉਂਦੇ ਆ, ਉਹਨਾਂ ਦੀ ਜਾਂਚ ਕਰੇਗੀ।
ਕੋਈ ਡਾਟਾ ਹੈ ਤੁਹਾਡੇ ਕੋਲ ਕਿ ਤੁਹਾਡੇ ਏਰੀਆ 'ਚ ਕਿੰਨੇ ਕੁ ਹੈਗੇ ਨੇ ਇਸ ਤਰ੍ਹਾਂ ਦੇ ਸੈਂਟਰ?
ਦੇਖੋ ਜੀ, US deportee ਦੇ ਰਿਗਾਰਡਿੰਗ ਜੋ ਹੈ ਅਜੇ ਤੱਕ ਇੱਕ ਮਾਮਲਾ ਜਿਹੜਾ ਹੈ ਉਹ ਰਜਿਸਟਰ ਹੋਇਆ।
ਬਾਕੀ ਜਿਹੜੇ ਟੋਟਲ ਕਿੰਨੇ ਕੁ ਟਰੈਵਲ ਏਜੰਟ
ਇਲੀਗਲ ਜਿਹੜੇ ਟਰੈਵਲ ਏਜੰਟ ਨੇ?
ਦੇਖੋ ਜੀ, ਇਹ ਸਾਰੇ ਅਸੀਂ 30 ਕੇਸਿਸ ਆਲਰੇਡੀ ਰਜਿਸਟਰ ਕਰ ਚੁੱਕੇ ਹਾਂ। ਹੋਰ ਵੀ ਜਿੰਨੇ ਆਉਂਦੇ ਆ ਜਾਂ ਕੋਈ ਪੈਂਡਿੰਗ ਹੈ, ਅਸੀਂ ਉਹਨਾਂ ਦੇ ਖਿਲਾਫ ਜਿਹੜੇ ਕਾਰਵਾਈ ਕਰਨ ਜਾ ਰਹੇ ਹਾਂ।